ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰਨਾ। ਦੂਜੇ ਪਾਸੇ ਇਲਾਕੇ ਦੇ ਲੋਕ ਚਾਹੁੰਦੇ ਨੇ ਵੀ ਸਾਡੇ ਇਲਾਕੇ ਦੇ ਵਿੱਚ ਠੇਕਾ ਨਹੀਂ ਹੋਣਾ ਚਾਹੀਦਾ, ਆਪਾਂ ਜਬਰੀ ਧੱਕੇ ਨਾਲ ਖੋਲ੍ਹ ਰਹੇ ਹਾਂ। ਕਿਉਂਕਿ ਮੁਹੱਲੇ ਦੇ ਵਿੱਚ ਜੇ ਆਪਾਂ ਠੇਕੇ ਖੋਲ੍ਹਾਂਗੇ ਤੇ ਜਿਹੜੇ ਬੱਚੇ ਸਕੂਲਾਂ ਨੂੰ ਅਸੀਂ ਪੜ੍ਹਨ ਵਾਸਤੇ ਜਾਂਦੇ ਨੇ ਬੱਚੇ, ਕੀ ਉਹ ਸਵੇਰੇ ਸਵੇਰੇ ਇਹ ਚੀਜ਼ਾਂ ਨਹੀਂ ਦੇਖਿਆ ਕਰਨਗੇ? ਬਾਰੇ ਪੰਜ ਛੇ ਦਿਨ ਤੋਂ ਠੇਕਾ ਬੰਦ ਸੀ, ਅੱਜ ਇਹ ਠੇਕਾ ਬੜਾ ਚੋਰ ਮੋਰ ਰਾਹੀਂ ਇਹ ਖੋਲ੍ਹਿਆ ਗਿਆ ਵਾ।
ਪਰ ਇਹਨਾਂ ਨੇ ਜੋ ਕੰਮ ਕੀਤਾ ਨਾ ਇੱਥੇ, ਸਾਡੀਆਂ ਬੱਚੀਆਂ, ਭੈਣਾਂ, ਧੀਆਂ, ਸਾਡੇ ਬੱਚੇ ਸਕੂਲ ਜਾਂਦੇ ਨੇ।
ਲੰਗਰ ਗੁਰੂ ਘਰਾਂ ਦੇ ਵਿੱਚ ਬਣ ਜਾਣਾ ਤੇ ਇੱਥੇ ਹੀ ਛਕ ਕੇ ਸੋ ਜਾਂਗੇ, ਸਵੇਰੇ ਫੇਰ ਧਰਨਾ ਸ਼ੁਰੂ ਹੋ ਜੂ ਇਸੇ ਤਰ੍ਹਾਂ।
ਠੇਕਾ ਬੰਦ ਕਰੋ, ਬੰਦ ਕਰੋ।
ਜਿਹੜੇ ਲੋਕ ਇੱਥੇ ਸ਼ਰਾਬ ਲੈ ਕੇ ਪੀਂਦੇ ਹੋਣਗੇ, ਕੀ ਬੱਚੇ ਉਹਨਾਂ ਦਾ ਉਹ ਉਹਨਾਂ ਨੂੰ ਦੇਖ ਕੇ ਕਿੱਧਰਲੇ ਪਾਸੇ ਜਾਣਗੇ? ਸਵੇਰੇ ਅਤੇ ਸ਼ਾਮ ਨੂੰ ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਜਾਂਦੀਆਂ ਨੇ। ਲੋਕਾਂ ਦੀ ਬੜੀ ਵੱਡੀ ਆਸਥਾ ਵਾ ਕਿ ਬਾਬਾ ਦੀਪ ਸਿੰਘ ਦਾ ਸਥਾਨ ਵੀ ਗੁਰਦੁਆਰਾ ਬਾਬਾ ਸ਼੍ਰੀ ਚੰਦ ਸਾਹਿਬ ਵਿਖੇ ਬਣਿਆ ਗਿਆ। ਜਿੰਨੇ ਦਿਨ ਮਰਜ਼ੀ ਧਰਨਾ ਲਾਉਣਾ ਪਵੇ, ਅਸੀਂ ਪਹਿਲਾਂ ਦਰੀਆਂ ਵਿਛਾਈਆਂ ਸੀ ਸਵੇਰ ਦੀਆਂ, ਹੁਣ ਗੱਦੇ ਅਸੀਂ ਤਾਂ ਮੰਗਾ ਲਏ ਕਿਉਂਕਿ ਰਾਤ ਆ ਰਹੀ ਆ।
ਨਹੀਂ, ਠੇਕਾ ਅਲੋਟਡ ਹੈ ਜੀ, ਸਰਕਾਰੀ ਮਨਜ਼ੂਰਸ਼ੁਦਾ ਠੇਕਾ, ਇਹਦੇ 'ਚ ਮਤਲਬ ਇਹ ਕਿ ਨਜਾਇਜ਼ ਠੇਕਾ ਥੋੜ੍ਹਾ ਜੀ।
ਇਹ ਬੰਦ ਕਿਉਂ ਨਹੀਂ ਕਰ ਰਹੇ ਠੇਕਾ? ਨਹੀਂ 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 ਬੰਦ ਨਹੀਂ ਨਹੀਂ ਸਰ, ਬੰਦ ਕਰਨਾ ਚਾਹੀਦਾ ਨਾ, ਇਹ ਤਾਂ ਖੁੱਲੀ ਹੋਈ ਦੁਕਾਨ।
ਸਾਡੇ ਕੋਲ ਕੱਲਾ ਆਬਕਾਰੀ ਨਿਯਮਾਂ ਦੇ ਵਿੱਚ ਕੋਈ ਵਿੱਦਿਅਕ ਅਦਾਰਾ ਤੇ ਕੋਈ ਆਪਣਾ ਗੁਰਦੁਆਰਾ ਸਾਹਿਬ ਦੇ ਜੋ ਨਿਯਮਾਂ ਦੇ ਮੁਤਾਬਕ ਦੂਰੀ ਹੋਣੀ ਚਾਹੀਦੀ ਆ, ਉਹ ਠੀਕ ਹੈ ਜੀ।
ਸਾਰੇ ਬੱਚਿਆਂ ਦੇ ਭਵਿੱਖ ਦਾ ਮਸਲਾ ਵਾ ਔਰ ਇੱਥੋਂ ਜਿੰਨੇ ਵੀ ਬੱਚੇ ਨਿਕਲਣੇ ਆ, ਕੇਵਲ ਸਾਡੇ ਗੁਰਦੁਆਰਿਆਂ ਜਾਣ ਵਾਲੇ ਬੱਚੇ ਨਹੀਂ ਨਿਕਲਣੇ, ਉਹ ਮੰਦਰਾਂ 'ਚ ਜਾਣ ਵਾਲੇ ਵੀ ਬੱਚੇ ਨਿਕਲਣੇ ਆ, ਮਸਜਿਦਾਂ ਵਿੱਚ ਜਾਣ ਵਾਲੇ ਵੀ ਨਿਕਲਣੇ ਆ, ਸਾਰੇ ਬੱਚੇ ਨਿਕਲਣੇ ਆ।
ਇਹ ਕਿਉਂ ਖੋਲ੍ਹਿਆ ਗਿਆ ਠੇਕਾ? ਤੁਹਾਨੂੰ ਪਤਾ ਹੀ ਵੀ ਇਹ ਗੁਰਦੁਆਰਾ ਸਾਹਿਬ ਇੱਥੇ ਹੈਗਾ।
ਵੀਰੇ, ਮਹਿਕਮੇ ਵਾਲੇ ਦੱਸਣਗੇ, ਮਹਿਕਮੇ ਵਾਲਿਆਂ ਨੇ ਖੁਲਾਇਆ।
ਸ਼ਹਿਰ ਦੀਆਂ ਬਾਰਾਂ ਪੰਚਾਇਤਾਂ ਇਸ ਧਰਨੇ ਵਿੱਚ ਸ਼ਾਮਲ ਹੋਣਗੀਆਂ, ਉਹਦੇ ਲਈ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਔਰ ਜੋ ਵੀ ਉਹਦਾ ਵਿਰੋਧ ਹੋਊਗਾ ਜਾਂ ਵਿਖਾਵੇ ਹੋਣਗੇ ਜਾਂ ਪੁਤਲੇ ਸਾੜੇ ਜਾਣਗੇ, ਉਹਦੇ ਲਈ ਖੁਦ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਸਤਿ ਸ਼੍ਰੀ ਅਕਾਲ। ਇੱਕ ਪਾਸੇ ਮਾਨ ਸਰਕਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੋਈ ਆ, ਉੱਥੇ ਹੀ ਮਹੱਲਿਆਂ ਦੇ ਵਿੱਚ ਠੇਕੇ ਖੁਲਵਾਏ ਜਾ ਰਹੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਇੱਕ ਮਹੱਲਾ ਵਾ ਜਿੱਥੇ ਠੇਕੇ ਖੋਲ੍ਹੇ ਜਾ ਰਹੇ ਆ। ਤੁਹਾਨੂੰ ਤਸਵੀਰ ਇੱਕ ਹੋਰ ਦਿਖਾ ਦਾਂਗਾ ਕਿ ਜਿੱਥੇ ਕਿ ਠੇਕਾ ਮਹੱਲੇ ਦੇ ਵਿੱਚ ਖੁੱਲ੍ਹਿਆ ਸੀ, ਪਰ ਮਹੱਲੇਦਾਰਾਂ ਵੱਲੋਂ ਸ਼ਿਕਾਇਤਾਂ ਦਿੱਤੀਆਂ ਤੇ ਐਮਐਲਏ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੇ ਹੇਠ ਅਗਵਾਈ ਦੇ ਵਿੱਚ ਇਹ ਠੇਕਾ ਬੰਦ ਕੀਤਾ ਗਿਆ ਸੀਗਾ। ਫਿਰ ਉਹਨਾਂ ਦੀ ਨਿਯਮਾਂ ਦੀ ਉਲੰਘਣਾ ਕਰਦੇ ਹੋਏ, ਸਰਕਾਰ ਦੀ ਨਿਯਮਾਂ ਦੀ ਉਲੰਘਣਾ ਕਰਦੇ ਹੋਏ, ਫਿਰ ਉਸ ਤੋਂ ਬਾਅਦ ਮਹੱਲੇ ਦੇ ਵਿੱਚ ਇੱਕ ਹੋਰ ਠੇਕਾ ਖੁੱਲ੍ਹ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਠੇਕਾ ਇੱਕ ਤਰ੍ਹਾਂ ਦਾ ਠੇਕਾ ਨਹੀਂ ਲੱਗ ਰਿਹਾ, ਇਹ ਤਾਂ ਐਂ ਲੱਗੂਗਾ ਕਿ ਜਿਵੇਂ ਕੋਈ ਚਾਈਨੀਜ਼ ਫੂਡ ਜਾਂ ਕੋਈ ਇੱਥੇ ਬਰਗਰ ਵਗੈਰਾ ਮਿਲਦੇ ਹੋਗੇ, ਪਰ ਨਹੀਂ, ਇਹੋ ਜਿਹਾ ਕੁਛ ਨਹੀਂ ਹੈਗਾ। ਪਰ ਇਹ ਅਸਲ ਦੇ ਵਿੱਚ ਇੱਥੇ ਠੇਕਾ ਖੋਲ੍ਹਿਆ ਗਿਆ ਵਾ। ਤੁਹਾਨੂੰ ਬੋਰਡ ਵੀ ਦਿਖਾ ਰਿਹਾ, ਲਕਸ਼ਮਣ ਥਾਪਰ ਦੇ ਜੇ ਕੀ ਆ ਗੁੰਮਰਾਹ ਕੀਤਾ ਜਾ ਰਿਹਾ, ਐਕਸਾਈਜ਼ ਡਿਪਾਰਟਮੈਂਟ ਦੀ ਅੱਖਾਂ ਦੇ ਵਿੱਚ ਧੂਲ ਝੋਕੀ ਜਾ ਰਹੀ ਹੈ। ਉਸ ਦੇ ਤਹਿਤ ਹੀ ਅੱਜ ਮਹੱਲੇਦਾਰ ਵਾਲੇ ਇਕੱਠੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਇੱਥੇ ਲੱਗਦੇ ਦੋ ਗੁਰਦੁਆਰਾ ਸਾਹਿਬ ਵੀ ਨੇ ਜਿੱਥੋਂ ਕਿ ਪਾਲਕੀ ਸਾਹਿਬ ਹਮੇਸ਼ਾ ਲੰਘਦੀ ਹੁੰਦੀ ਹੈ। ਗੱਲਬਾਤ ਕਰਦੇ ਹਾਂ। ਭਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਅੱਛਾ ਜੀ, ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ, ਸਾਰਾ ਮਾਮਲਾ ਕੀ ਹੈ?
ਇਹ ਮਾਮਲਾ ਜੀ ਇਸ ਇਲਾਕੇ 'ਚ ਪਹਿਲਾਂ ਧੱਕੇ ਨਾਲ ਇੱਕ ਠੇਕਾ ਖੋਲ੍ਹਿਆ ਗਿਆ ਸੀ, ਜਿਹਦਾ ਇਸ ਇਲਾਕੇ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ, ਪਰ ਕਿਉਂਕਿ ਕੁਝ ਪੰਚਾਇਤਾਂ ਵਿੱਚ ਐਸੀਆਂ ਸੀਗੀਆਂ ਪਹਿਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਉਹ ਠੇਕੇ ਦਾ ਵਿਰੋਧ ਤਾਂ ਕੀਤਾ, ਪਰ ਅੰਦਰ ਖਾਤੇ ਉਹਦੀ ਮਨਜ਼ੂਰੀ ਵੀ ਉਹਨਾਂ ਨੂੰ ਦੇਤੀ। ਪਰ ਅੱਜ ਪੰਚਾਇਤਾਂ ਲੋਕਾਂ ਦੇ ਨਾਲ ਖੜੀਆਂ ਨੇ। ਇਸ ਇਲਾਕੇ ਦੀਆਂ ਤਿੰਨ ਪੰਚਾਇਤਾਂ ਇਸ ਧਰਨੇ ਸ਼ਾਮਲ ਨੇ, ਜਿਹੜੀਆਂ ਲੋਕਾਂ ਦੀ ਆਵਾਜ਼ ਲੈ ਕੇ ਬੈਠੀਆਂ ਨੇ ਵੀ ਇਸ ਇਲਾਕੇ ਦੇ ਵਿੱਚ, ਕਿਉਂਕਿ ਮੁਹੱਲੇ ਦੇ ਵਿੱਚ ਜੇ ਆਪਾਂ ਠੇਕੇ ਖੋਲ੍ਹਾਂਗੇ ਤੇ ਜਿਹੜੇ ਬੱਚੇ ਸਕੂਲਾਂ ਨੂੰ ਅਸੀਂ ਪੜ੍ਹਨ ਵਾਸਤੇ ਜਾਂਦੇ ਨੇ ਬੱਚੇ, ਕੀ ਉਹ ਸਵੇਰੇ ਸਵੇਰੇ ਇਹ ਚੀਜ਼ਾਂ ਨਹੀਂ ਦੇਖਿਆ ਕਰਨਗੇ ਵੀ ਸ਼ਰਾਬ ਦਾ ਠੇਕਾ, ਜਿਹੜੇ ਲੋਕ ਇੱਥੇ ਸ਼ਰਾਬ ਲੈ ਕੇ ਪੀਂਦੇ ਹੋਣਗੇ, ਕੀ ਬੱਚੇ ਉਹਨਾਂ ਦਾ ਉਹ ਉਹਨਾਂ ਨੂੰ ਦੇਖ ਕੇ ਕਿੱਧਰਲੇ ਪਾਸੇ ਜਾਣਗੇ? ਉਹ ਪੜ੍ਹਾਈ ਵਾਲੇ ਪਾਸੇ ਧਿਆਨ ਦੇਣਗੇ ਕਿ ਨਸ਼ਿਆਂ ਵਾਲੇ ਪਾਸੇ ਜਾਣਗੇ? ਇੱਕ ਪਾਸੇ ਆਪਾਂ ਯੁੱਧ ਨਸ਼ਿਆਂ ਦਾ ਛੇੜਿਆ ਜੀ, ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰਨਾ, ਦੂਜੇ ਪਾਸੇ ਇਲਾਕੇ ਦੇ ਲੋਕ ਚਾਹੁੰਦੇ ਨੇ ਵੀ ਸਾਡੇ ਇਲਾਕੇ ਦੇ ਵਿੱਚ ਠੇਕਾ ਨਹੀਂ ਹੋਣਾ ਚਾਹੀਦਾ, ਆਪਾਂ ਜਬਰੀ ਧੱਕੇ ਨਾਲ ਖੋਲ੍ਹ ਰਹੇ ਹਾਂ। ਇਹ ਕਿਹੜੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ? ਕਿਉਂਕਿ ਇਸ ਇਲਾਕੇ ਦੇ ਲੋਕ, ਇਲਾਕੇ ਦੇ ਵਿੱਚ ਜਿੱਥੇ ਠੇਕਾ ਖੋਲ੍ਹਿਆ ਜਾ ਰਿਹਾ, ਪੰਜਾਹ ਸੱਠ ਮੀਟਰ ਤੇ ਇੱਧਰ ਗੁਰਦੁਆਰਾ ਬਾਬਾ ਸ਼੍ਰੀ ਚੰਦ ਸਾਹਿਬ ਆ, ਪੰਜਾਹ ਸੱਠ ਮੀਟਰ ਤੇ ਇੱਧਰ ਡੇਰਾ ਗੁਰਦੁਆਰਾ ਡੇਰਾ ਭਜਨਗੜ੍ਹ ਆ, ਔਰ ਦੋ ਗੁਰਦੁਆਰੇ ਦੇ ਵਿਚਕਾਰ ਇਹ ਠੇਕਾ ਖੋਲ੍ਹਿਆ ਜਾ ਰਿਹਾ, ਜਿੱਥੇ ਜਿੱਥੇ ਸੰਗਤਾਂ ਸਵੇਰੇ ਅਤੇ ਸ਼ਾਮ ਨੂੰ ਗੁਰੂ ਘਰ ਦੇ ਵਿੱਚ ਦਰਸ਼ਨ ਕਰਨ ਜਾਂਦੀਆਂ ਨੇ। ਲੋਕਾਂ ਦੀ ਬੜੀ ਵੱਡੀ ਆਸਥਾ ਵਾ ਕਿ ਬਾਬਾ ਦੀਪ ਸਿੰਘ ਦਾ ਸਥਾਨ ਵੀ ਗੁਰਦੁਆਰਾ ਬਾਬਾ ਸ਼੍ਰੀ ਚੰਦ ਸਾਹਿਬ ਵਿਖੇ ਬਣਿਆ ਗਿਆ, ਜਿੱਥੇ ਹਰ ਰੋਜ਼ ਸੰਗਤਾਂ ਆਪਣੀਆਂ ਆਸਾਂ ਪੂਰੀਆਂ ਕਰਨ ਲਈ, ਆਪਣੇ ਬੱਚਿਆਂ ਦੇ ਭਵਿੱਖ ਵਾਸਤੇ, ਆਪਣੇ ਘਰ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸਾਂ ਕਰਨ ਆਉਂਦੀਆਂ ਨੇ। ਕਿ ਜਦੋਂ ਉਹ ਘਰੋਂ ਚੱਲਿਆ ਕਰਨਗੀਆਂ, ਰਸਤੇ ਦੇ ਵਿੱਚ ਸ਼ਰਾਬ ਲੈ ਕੇ ਲੋਕ ਖੜੇ ਹੋਇਆ ਕਰਨਗੇ, ਕਿ ਉਹਨਾਂ ਦੇ ਮਨ ਨੂੰ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚੇਗੀ? ਕਿ ਅਸੀਂ ਪ੍ਰਬੰਧਕ ਇਹ ਚਾਹੁੰਦੇ ਹਾਂ ਵੀ ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਠੇਕੇ ਖੋਲ੍ਹੇ ਜਾਣ, ਕਿਉਂਕਿ ਅਸੀਂ ਕਿਸੇ ਵੀ ਕੀਮਤ ਤੇ ਇਹ ਠੇਕਾ ਇੱਥੇ ਨਹੀਂ ਖੋਲ੍ਹਣ ਦੇਵਾਂਗੇ। ਉਹਦੇ ਲਈ ਚਾਹੇ ਸਾਨੂੰ ਜਿੰਨੇ ਦਿਨ ਮਰਜ਼ੀ ਧਰਨਾ ਲਾਉਣਾ ਪਵੇ। ਅਸੀਂ ਪਹਿਲਾਂ ਦਰੀਆਂ ਵਿਛਾਈਆਂ ਸੀ ਸਵੇਰ ਦੀਆਂ, ਹੁਣ ਗੱਦੇ ਅਸੀਂ ਤਾਂ ਮੰਗਾ ਲਏ ਕਿਉਂਕਿ ਰਾਤ ਆ ਰਹੀ ਆ। ਇੱਥੇ ਹੀ ਸੌਣ ਦਾ ਪ੍ਰਬੰਧ ਕਰ ਲਵਾਂਗੇ, ਲੰਗਰ ਗੁਰੂ ਘਰਾਂ ਦੇ ਵਿੱਚ ਬਣ ਜਾਣਾ ਤੇ ਇੱਥੇ ਹੀ ਛਕ ਕੇ ਸੋ ਜਾਂਗੇ, ਸਵੇਰੇ ਫੇਰ ਧਰਨਾ ਸ਼ੁਰੂ ਹੋ ਜੂ ਇਸੇ ਤਰ੍ਹਾਂ।
ਇਹ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਅਸੀਂ ਚਾਹੁੰਦੇ ਆ, ਅਸੀਂ ਐਮ ਐਲ ਏ ਸਾਹਿਬ ਨੂੰ ਅਪੀਲ ਕਰਨੀ ਚਾਹੁੰਦੇ ਆ, ਇਲਾਕੇ ਦੇ ਕੌਂਸਲਰ ਨੂੰ ਸੈਂਟਰਲ ਦੇ, ਵੀ ਇਹ ਠੇਕਾ ਜੇ ਅੱਜ ਦੀ ਡੇਟ ਦੇ ਵਿੱਚ ਸ਼ਟਰ ਡਾਊਨ ਹੋ ਜਾਂਦਾ ਵਾ ਤੇ ਅਸੀਂ ਉਹਨਾਂ ਦੇ ਹਰ ਕੰਮ ਨਾਲ ਸਹਿਮਤ ਹੋਵਾਂਗੇ। ਅਸੀਂ ਪਿੱਛੇ ਵੀ ਤਿੰਨੇ ਪੰਚਾਇਤਾਂ ਨੇ ਸਹਿਯੋਗ ਦਿੱਤਾ ਵਾ, ਅੱਗੋਂ ਵੀ ਅਸੀਂ ਦਵਾਂਗੇ। ਪਰ ਜੇ ਸਾਨੂੰ ਇਸ ਤਰ੍ਹਾਂ ਖੱਜਲ ਖੁਆਰ ਕਰਨ ਤੋਂ ਬਾਅਦ ਠੇਕਾ ਬੰਦ ਹੋਇਆ ਜਾਂ ਸਾਨੂੰ ਇੱਥੇ ਬੈਠਣ ਤੋਂ ਕਈ ਦਿਨ ਲੱਗ ਗਏ, ਫਿਰ ਅਸੀਂ ਆਪਣਾ ਭਵਿੱਖ ਆਪ ਜ਼ਰੂਰ ਸੋਚਾਂਗੇ। ਉਹਦੇ ਲਈ ਚਾਹੇ ਸਾਨੂੰ ਇਲਾਕੇ ਦੀਆਂ ਕੀ, ਸ਼ਹਿਰ ਦੀਆਂ ਕੀ, ਪੰਜਾਬ ਦੀਆਂ ਅਲੱਗ ਵੱਖ-ਵੱਖ ਜਥੇਬੰਦੀਆਂ ਨੂੰ ਅਸੀਂ ਸੰਪਰਕ ਕਰਾਂਗੇ, ਜਿਹਦੇ ਵਿੱਚ ਕਾਫੀ ਸੰਗਤਾਂ ਸਾਡੇ ਨਾਲ ਪਹਿਲਾਂ ਵੀ ਅਟੈਚ ਨੇ। ਮੈਂ All India Sikh Student Federation ਦਾ ਵੀ ਇੱਕ ਸਰਗਰਮ ਆਗੂ ਹਾਂ ਔਰ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦਾ ਮੁੱਖ ਬੁਲਾਰਾ ਵੀ ਹਾਂ। ਔਰ ਮੈਂ ਨਹੀਂ ਚਾਹੁੰਦਾ ਵੀ ਇਹ ਠੇਕਾ ਇੱਥੇ ਖੁੱਲੇ ਔਰ ਨਾ ਹੀ ਸਾਡੀ ਫੈਡਰੇਸ਼ਨ ਚਾਹੁੰਦੀ ਆ। ਅਗਰ ਜਥੇਬੰਦੀਆਂ ਇਸ ਠੇਕੇ ਬੰਦ ਕਰਾਉਣ ਦੇ ਵਿੱਚ ਆਉਣਗੀਆਂ ਤੇ ਫਿਰ ਹੰਗਾਮਾ ਤਾਂ ਹੋਊਗਾ ਹੀ।
ਅੱਛਾ ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਪ੍ਰਧਾਨ ਸਾਹਿਬ, ਕੁਛ ਦੋ ਇੱਕ ਕੁਛ ਕੀ ਨਾਲ ਹੀ ਠੇਕਾ ਇੱਕ ਹੋਰ?
ਹਾਂਜੀ, ਇਹ ਪੰਜ ਦਿਨ ਪਹਿਲਾਂ ਠੇਕਾ ਬੰਦ ਕਰਾਇਆ ਗਿਆ ਸੀ। ਐਮ ਐਲ ਏ ਸਾਹਿਬ ਵੀ ਆਏ ਸੀ, ਕੌਂਸਲਰ ਸਾਹਿਬ ਵੀ ਆਏ ਸੀ, ਉਹ ਵੀ ਇਲਾਕੇ ਲੋਕਾਂ ਨੇ ਧਰਨਾ ਲਾਇਆ ਔਰ ਧਰਨਾ ਲਾਉਣ ਤੋਂ ਬਾਅਦ ਰਾਤ ਨੂੰ ਇਹ ਠੇਕਾ ਬੰਦ ਕਰਾ ਦਿੱਤਾ ਗਿਆ। ਪਰ ਇਹ ਪੰਜ ਛੇ ਦਿਨ ਤੋਂ ਠੇਕਾ ਬੰਦ ਸੀ। ਅੱਜ ਇਹ ਠੇਕਾ ਬੜਾ ਚੋਰ ਮੋਰ ਰਾਹੀਂ ਇਹ ਖੋਲ੍ਹਿਆ ਗਿਆ ਵਾ, ਜਿਹਦਾ ਇਲਾਕੇ ਦੇ ਲੋਕ ਤੇ ਇਸ ਇਲਾਕੇ ਦੀਆਂ ਤਿੰਨੇ ਪੰਚਾਇਤਾਂ ਵਿਰੋਧ ਕਰਦੀਆਂ ਨੇ ਔਰ ਤਿੰਨੇ ਪੰਚਾਇਤਾਂ ਦੇ ਪ੍ਰਧਾਨ ਔਰ ਪ੍ਰਬੰਧਕ ਕਮੇਟੀਆਂ ਇਸ ਧਰਨੇ ਦੇ ਵਿੱਚ ਸ਼ਾਮਲ ਨੇ। ਅਸੀਂ ਫੇਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਠੇਕੇ ਨੂੰ ਬੰਦ ਕਰਕੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਆਲ ਰੱਖੋ ਤਾਂ ਕਿ ਲੋਕ ਸ਼ਾਂਤੀ ਦੇ ਨਾਲ ਜੀ ਸਕਣ। ਆਪਣੇ ਗੁਰੂ ਘਰਾਂ ਦੇ ਵਿੱਚ ਆਮਦ ਆਉਂਦਿਆਂ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਮਤਲਬ ਖਰਾਬ ਨਾ ਹੋਵੇ ਕਿ ਉਹ ਗੁਰੂ ਘਰ ਦੇ ਵਿੱਚ ਆਉਣ ਲੱਗਿਆਂ ਰਸਤੇ ਦੇ ਸ਼ਰਾਬ ਦੇ ਠੇਕੇ ਖੁੱਲੇ ਹੋਣ ਤੇ ਸ਼ਰਾਬੀ ਆਪਣਾ ਸ਼ਰਾਬ ਪੀ ਕੇ ਇੱਥੇ ਡਾਂਸ ਕਰਦੇ ਹੋਣ, ਉਹ ਸਾਨੂੰ ਮਨਜ਼ੂਰ ਨਹੀਂਗਾ।
ਪ੍ਰਧਾਨ ਸਾਹਿਬ, ਮਾਤਾਵਾਂ ਭੈਣਾਂ ਵੀ ਇੱਥੋਂ ਲੰਘਦੀਆਂ ਨੇ, ਕਿਉਂਕਿ ਸਵੇਰ ਦਾ ਅੰਮ੍ਰਿਤ ਵੇਲਾ ਹੁੰਦਾ ਵੈ, ਪ੍ਰਭੂ ਦੇ ਦਰਸ਼ਨ ਕਰਨੇ ਹੁੰਦੇ ਆ, ਪਰਮਾਤਮਾ ਦੇ ਦਰਸ਼ਨ ਕਰਨੇ ਹੁੰਦੇ ਆ, ਲੰਗਰ ਜਿਹੜਾ ਪ੍ਰਸ਼ਾਦਾ ਮਿਲਦਾ ਉਹ ਇੱਥੋਂ ਲੰਘਦੇ, ਉਹ ਕਿਤੇ ਨਾ ਕਿਤੇ ਇੱਕ ਮਨ ਨੂੰ ਬੜੀ ਠੇਸ ਪਹੁੰਚ ਰਹੀ ਹੈ।
ਉਹ ਤੁਹਾਡੀ ਗੱਲ ਨਾਲ ਬਿਲਕੁਲ ਅਸੀਂ ਸਹਿਮਤ ਹਾਂ, ਉਸੇ ਕਰਕੇ ਧਰਨਾ ਲਾਇਆ। ਇੱਕ ਹੋਰ ਤੁਹਾਨੂੰ ਦੱਸ ਦਈਏ, ਇੱਕ ਮੀਡੀਆ ਵਾਲੇ ਵੀਰ ਆਏ ਸੀ, ਅਸੀਂ ਤਾਂ ਧਿਆਨ ਨਹੀਂ ਦਿੱਤਾ ਕਿਉਂਕਿ ਅਸੀਂ ਅੰਦਰ ਨਹੀਂ ਗਏ। ਉਹਨਾਂ ਨੇ ਦੇਖਿਆ ਕਿ ਅੰਦਰ ਇੱਕ ਮਾਤਾ ਦਾ ਦਰਬਾਰ ਬਣਾਇਆ ਹੋਇਆ ਸੀ, ਜਗ੍ਹਾ ਬਣਾਈ ਹੋਈ ਸੀ, ਉਹਨਾਂ ਨੇ ਸ਼ੂਟ ਵੀ ਸ਼ਾਇਦ ਕੀਤੀ ਆ, ਤੇ ਉਹਦੇ ਥੱਲੇ ਸ਼ਰਾਬ ਦੀਆਂ ਬੋਤਲਾਂ ਰੱਖੀਆਂ ਹੋਈਆਂ ਸੀ। ਆ ਦੇਖੋ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਅਸੀਂ ਇਹ ਨਹੀਂ ਚਾਹੁੰਦੇ ਵੀ ਕਿਸੇ ਵੀ ਧਰਮ ਦੀ ਬੇਅਦਬੀ ਹੋਵੇ। ਅਸੀਂ ਸਾਰੇ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ, ਇਲਾਕੇ ਦੇ ਵੀਰਾਂ ਨੂੰ, ਕਿ ਇਕੱਲਾ ਸਿੱਖਾਂ ਦਾ ਮਸਲਾ ਨਹੀਂ, ਸਾਰੀਆਂ ਕੌਮਾਂ ਦਾ ਮਸਲਾ, ਸਾਰੇ ਬੱਚਿਆਂ ਦੇ ਭਵਿੱਖ ਦਾ ਮਸਲਾ ਵਾ। ਔਰ ਇੱਥੋਂ ਜਿੰਨੇ ਵੀ ਬੱਚੇ ਨਿਕਲਣੇ ਆ, ਕੇਵਲ ਸਾਡੇ ਗੁਰਦੁਆਰਿਆਂ ਜਾਣ ਵਾਲੇ ਬੱਚੇ ਨਹੀਂ ਨਿਕਲਣੇ, ਉਹ ਮੰਦਰਾਂ 'ਚ ਜਾਣ ਵਾਲੇ ਵੀ ਬੱਚੇ ਨਿਕਲਣੇ ਆ, ਮਸਜਿਦਾਂ ਵਿੱਚ ਜਾਣ ਵਾਲੇ ਵੀ ਨਿਕਲਣੇ ਆ, ਸਾਰੇ ਬੱਚੇ ਨਿਕਲਣੇ ਆ। ਔਰ ਮੈਂ ਬੇਨਤੀ ਕਰਦਾ ਫੇਰ ਪ੍ਰਸ਼ਾਸਨ ਨੂੰ ਕਿ ਇਹ ਜੋ ਮਸਲਾ ਵਾ ਇਹਨੂੰ ਅੱਜ ਦੀ ਡੇਟ ਵਿੱਚ ਹੀ ਬੰਦ ਕਰਾ ਦਿੱਤਾ ਜਾਵੇ। ਅਸੀਂ ਧੰਨਵਾਦੀ ਵੀ ਹੋਵਾਂਗੇ, ਅਸੀਂ ਸਾਥ ਵੀ ਦੇਵਾਂਗੇ। ਅਗਰ ਇਹ ਕੱਲ੍ਹ ਤੇ ਧਰਨਾ ਪਿਆ ਤੇ ਉਹਦਾ ਫਿਰ ਜੋ ਵੀ ਫੈਸਲਾ ਹੋਊਗਾ ਤਿੰਨੇ ਪੰਚਾਇਤਾਂ ਰਾਤ ਨੂੰ ਬੈਠ ਕੇ, ਕਿਉਂਕਿ ਗੁਰਦੁਆਰਾ ਸਾਹਿਬ ਤੋਂ ਪੰਚਾਇਤਾਂ ਦੇ ਰਜਿਸਟਰ ਮੰਗਾ ਲਏ ਗਏ ਨੇ, ਉਹਦੇ ਵਿੱਚ ਕੀ ਫੈਸਲਾ ਹੋਣਾ। ਅੱਠ ਵਜੇ ਦੀ ਅਸੀਂ ਇੱਕ ਮਹਾ ਪੰਚਾਇਤ ਸੱਦ ਲਈ ਹੈ, ਜਿਹਦੇ ਵਿੱਚ ਸਾਰੀਆਂ ਪੰਚਾਇਤਾਂ ਬੈਠ ਕੇ ਫੈਸਲਾ ਕਰਨਗੀਆਂ। ਜਿਹੜਾ ਵੀ ਫੈਸਲਾ ਹੋਊਗਾ ਫਿਰ ਉਹਦੇ ਤੇ ਸਾਰੇ ਇਲਾਕੇ ਦੇ ਲੋਕ ਉਹਦੇ ਤੇ ਫੁੱਲ ਚੜਾਉਣਗੇ। ਉਹ ਕੋਈ ਵੀ ਫੈਸਲਾ ਹੋ ਸਕਦਾ। ਅਸੀਂ ਨਹੀਂ ਚਾਹੁੰਦੇ ਕੋਈ ਸਾਡੇ ਕੋਲੋਂ ਤੇਜ਼ ਫੈਸਲਾ ਹੋ ਜਾਵੇ ਜਿਹਦੇ ਨਾਲ ਕੱਲ੍ਹ ਨੂੰ ਜਿਹੜਾ ਅਸੀਂ ਆਪ। ਹਾਂ, ਮੈਂ ਇੱਕ ਹੋਰ ਵੀ ਬੇਨਤੀ ਕਰ ਦਿੰਦਾ ਕਿ ਇਕੱਲੀਆਂ ਇੱਥੇ ਦੀਆਂ ਤਿੰਨ ਪੰਚਾਇਤਾਂ ਨਹੀਂ, ਬਾਰਾਂ ਪੰਚਾਇਤਾਂ ਇਸ ਸ਼ਹਿਰ ਦੇ ਵਿੱਚ ਨੇ ਭਾਰਤ ਸਿੱਖ ਬਰਾਦਰੀ ਦੀਆਂ, ਔਰ ਅਸੀਂ ਸੰਪਰਕ ਸਾਰਿਆਂ ਨਾਲ ਕਰ ਲਿਆ। ਉਹਨਾਂ ਦੇ ਉਹਨਾਂ ਨੂੰ ਵੀ ਸੁਨੇਹੇ ਲਾ ਤੇ ਅਗਰ ਜੇ ਧਰਨਾ ਕੱਲ੍ਹ ਤਬਦੀਲ ਹੋਊਗਾ ਤਾਂ ਸ਼ਹਿਰ ਦੀਆਂ ਬਾਰਾਂ ਪੰਚਾਇਤਾਂ ਇਸ ਧਰਨੇ ਵਿੱਚ ਸ਼ਾਮਲ ਹੋਣਗੀਆਂ। ਉਹਦੇ ਲਈ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਔਰ ਜੋ ਵੀ ਉਹਦਾ ਵਿਰੋਧ ਹੋਊਗਾ ਜਾਂ ਵਿਖਾਵੇ ਹੋਣਗੇ ਜਾਂ ਪੁਤਲੇ ਸਾੜੇ ਜਾਣਗੇ, ਉਹਦੇ ਲਈ ਖੁਦ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਅੱਛਾ ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਮੁਹੱਲੇ ਦੇ ਵਿੱਚ ਠੇਕਾ ਖੋਲ੍ਹਿਆ ਗਿਆ ਵਾ, ਠੀਕ ਹੈ, ਤੇ ਜੇਕਰ ਆਪਣੇ ਅ, ਬੱਚੇ ਖੇਡਦੇ ਹੋਣ ਜਾਂ ਲੜਕੀਆਂ ਜਾਂ ਕੋਈ ਅ, ਨੌਜਵਾਨ ਲੜਕੀ ਲੰਘ ਰਹੀ ਹੋਵੇ ਤੇ ਇੱਥੇ ਸ਼ਰਾਬ ਚੱਲਦੀ ਹੋਵੇ ਤੇ ਕੱਲ੍ਹ ਨੂੰ ਛੇੜ ਦੇਵੇ, ਔਰ ਉਹ ਡਰ ਰਹਿ- ਰਹੂਗਾ ਕਿ ਨਹੀਂ?
ਬਿਲਕੁਲ ਜੀ, ਅਸੀਂ ਇਸੇ ਕਰਕੇ ਤਾਂ ਇਹ ਮੁੱਦੇ ਨੂੰ ਚੱਕਿਆ ਕਿ ਵੀ ਇੱਥੇ ਤੋਂ। ਨਾਲੇ ਇੱਕ ਗੱਲ ਹੋਰ ਵੀ ਦੱਸ ਦਈਏ ਜੀ, ਪਹਿਲਾਂ ਜਦੋਂ ਇਹ ਠੇਕਾ ਖੁੱਲ੍ਹਿਆ ਸੀ ਉਸ ਵਕਤ ਕਈ ਮੁੰਡੇ ਇੱਥੇ ਜਿਹੜੇ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਖੂੰਜਿਆਂ 'ਚ ਖੜ੍ਹ ਕੇ ਪਿਸ਼ਾਬ ਕਰਨ ਲੱਗ ਜਾਂਦੇ ਸੀ, ਔਰ ਇੱਥੋਂ ਦੇ ਮ- ਨੌਜਵਾਨਾਂ ਦੇ ਨਾਲ ਉਹ ਬੰਦਿਆਂ ਦੀ ਝੜਪ ਵੀ ਹੋਈ ਹੈ। ਤਾਂ ਅਸੀਂ ਇਸ ਕਰਕੇ ਹੀ ਬੇਨਤੀ ਕਰਦੇ ਹਾਂ ਕਿ ਵੀ ਜੇ ਭਲੀ ਮਾਨਸੀ ਦੇ ਨਾਲ ਪਹਿਲਾਂ ਤਾਂ ਅਸੀਂ ਸੈਂਟਰ ਹਲਕਾ ਦੇ ਐਮ ਐਲ ਏ ਸਾਹਿਬ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਕਿਰਪਾ ਕਰਕੇ ਇਸ ਠੇਕੇ ਨੂੰ ਬੰਦ ਕਰਾਇਆ ਜਾਵੇ। ਅਦਰਵਾਈਜ਼ ਜੇ ਨਾ ਤੁਸੀਂ ਕਰਵਾਇਆ ਤਾਂ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਸ- ਸ- ਸਾਨੂੰ ਮਜਬੂਰਨ ਤੌਰ ਤੇ ਜਥੇਬੰਦੀਆਂ ਦਾ ਸਾਥ ਲੈਣਾ ਪੈਣਾ ਜੀ। ਤੇ ਅਸੀਂ ਹੁਣ ਗੁਜ਼ਾਰਿਸ਼ ਇਹੀ ਕਰਦੇ ਹਾਂ ਕਿ ਸਾਡੇ ਜਨਰਲ ਸਕੱਤਰ ਗੁਰਦੁਆਰਾ ਸਿੱਖ ਭਾਟ ਸਿੰਘ ਸਭਾ ਦੇ ਜਨਰਲ ਸਕੱਤਰ ਸਰਦਾਰ ਗੁਰਮੁਖ ਸਿੰਘ ਜੀ ਖਾਲਸਾ ਇਹ ਆਪਣੇ ਸਪੀਚ।
ਇਹ ਤਾਂ ਜਨਰਲ ਸਾਹਿਬ, ਕਿਤੇ ਨਾ ਕਿਤੇ ਸਿਆਸਤ ਵਿੱਚ ਨਜ਼ਰ ਆਉਂਦੀ ਹੋਈ ਦਿਖਾਈ ਦੇ ਰਹੀ ਹੈ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੁਖ ਸਿੰਘ ਖਾਲਸਾ, ਜਨਰਲ ਸਕੱਤਰ ਗੁਰਦੁਆਰਾ ਭਾਰਤ ਸਿੰਘ ਸਭਾ ਸੰਗਤਪੁਰਾ ਇਸਲਾਮਗੰਜ ਲੁਧਿਆਣਾ। ਮਾਨਯੋਗ ਐਮ ਐਲ ਏ ਸਾਹਿਬ ਹਲਕਾ ਸੈਂਟਰਲ ਜੋ ਪੰਜ ਦਿਨ ਪਹਿਲੇ ਇੱਥੇ ਆ ਕੇ ਜੋ ਠੇਕਾ ਸੀ ਉਹ ਬੰਦ ਕਰਵਾਇਆ, ਉਹਨਾਂ ਨੇ ਪੂਰੀ ਸੰਗਤ ਨੂੰ ਵਿਸ਼ਵਾਸ ਦਿਵਾਇਆ ਵੀ ਇਹ ਠੇਕਾ ਇੱਥੇ ਮੁੜ ਕੇ ਨਹੀਂ ਖੁੱਲ੍ਹੇਗਾ।
ਹੁਣ ਤਾਂ ਇੱਥੇ ਖੁੱਲ੍ਹ ਗਿਆ।
ਪੰਜ ਦਿਨ ਨਹੀਂ ਹੋਏ ਅਜੇ, ਇਹਨਾਂ ਨੇ ਅੰਦਰੋਂ ਸੁੰਦਰੀ ਕੀ ਮਿਲੀ ਭੁਗਤ ਕਰਕੇ ਉਹ ਇਹ ਤਿੰਨ ਦੁਕਾਨਾਂ ਛੱਡ ਕੇ ਉਸੇ ਮਾਲਕ ਦੀਆਂ ਦੁਕਾਨਾਂ ਜਿੱਥੇ ਪਹਿਲੇ ਉਹ ਮਾਲਕ ਸੀ ਉਹੀ ਮਾਲਕ ਹੈ, ਉੱਥੇ ਹੀ ਲਿਆ ਕੇ ਫੇਰ ਠੇਕਾ ਖੋਲ੍ਹ ਦਿੱਤਾ। ਸਾਡੀਆਂ ਮਾਵਾਂ ਭੈਣਾਂ ਇੱਥੋਂ ਨਿਕਲਦੀਆਂ ਨੇ, ਠੀਕ ਹੈ। ਇਹ ਨਵਰਾਤਰੇ ਚੱਲਦੇ ਪਏ ਸੀਗੇ ਕਿ ਸਾਡੀਆਂ ਧੀਆਂ ਬੱਚੀਆਂ ਜੀ ਨਵਰਾਤਰੇ ਨਹੀਂ ਰੱਖਦੀਆਂ? ਰੱਖਦੀਆਂ ਨੇ। ਇਹਨਾਂ ਨੇ ਕੰਜਕਾਂ ਵੀ ਉਠਾਉਂਦੇ ਨੇ, ਉਹ ਬੱਚੇ ਵੀ ਨਵਰਾਤੇ ਵੀ ਰੱਖਦੇ ਆ, ਉਹ ਵੀ ਰੱਖਦੇ ਆ। ਇਹਨਾਂ ਨੇ ਮਹਾਮਾਈ ਦੀਆਂ ਫੋਟੋ ਲਾ ਕੇ, ਕਲਸ਼ ਲਾ ਕੇ, ਥੱਲੇ ਸ਼ਰਾਬ ਪਿਆ ਸੀਗਾ, ਉਹਨਾਂ ਨੇ ਜੋਤ ਜਗਾਈ ਸੀ। ਉਹਨਾਂ ਨੇ ਆ ਕੇ ਤੁਹਾਡੇ ਵਰਗੇ ਪੱਤਰਕਾਰ ਆਏ ਨੇ, ਉਹਨਾਂ ਨੇ ਚੁਕਾ ਕੇ ਬੜੀਆਂ ਲਾਹਨਤਾਂ ਇਹਨਾਂ ਨੂੰ ਪਾਈਆਂ ਨੇ ਵੀ ਤੁਸੀਂ ਇਹ ਕੀ ਕਰਦੇ ਹੋ, ਪੈਸੇ ਦੀ ਖਾਤਰ ਪਏ ਕਰਦੇ ਹੋ।
ਅਸੀਂ ਵੀ, ਮੈਂ ਜ਼ਰੂਰ ਹਾਂ ਸਿੱਖ, ਪ- ਪ- ਪਰ ਜੇ ਧੀਆਂ ਬੱਚਿਆਂ ਦੀ ਆਸਥਾ ਉਹ ਉਹ ਦੀ ਵੱਖਰੀ ਹੈ। ਉਹ ਕਰਦੀਆਂ ਨੇ, ਮੰਦਿਰ ਵੀ ਜਾਂਦੀਆਂ, ਗੁਰਦੁਆਰਾ ਵੀ ਜਾਂਦੀਆਂ ਨੇ, ਸਾਰੇ ਬੱਚੇ ਕਰਦੇ, ਠੀਕ ਹੈ ਕਿ ਨਹੀਂ? ਪਰ ਇਹਨਾਂ ਨੇ ਜੋ ਕੰਮ ਕੀਤਾ ਨਾ ਇੱਥੇ, ਸਾਡੀਆਂ ਬੱਚੀਆਂ, ਭੈਣਾਂ, ਧੀਆਂ, ਸਾਡੇ ਬੱਚੇ ਸਕੂਲ ਜਾਂਦੇ ਨੇ।
ਜਨਰਲ ਸਾਹਿਬ, ਸਿਆਸਤ ਹੋ ਰਹੀ ਹੈ ਇੱਥੇ?
ਸਿਆਸਤ ਹੀ ਹੋ ਰਹੀ ਹੈ ਜੀ, ਕੀ ਹੋ ਰਿਹਾ ਸਾਨੂੰ ਇੱਕ ਪਾਸੇ ਇਹ ਵੇਖੋ ਜੀ, ਸਿਆਸਤ ਇਹ ਵੇਖੋ, ਮੇਨ ਤੇ ਇਹੀ ਬੰਦਾ ਹੈਗਾ ਜੀ ਇਹਨਾਂ ਦਾ।
ਕਿਹਦੀ ਸ਼ਹਿ ਤੇ ਹੋ ਰਹੀ ਹੈ? ਕੀ ਲੱਗਦਾ ਤੁਹਾਨੂੰ?
ਇਹ ਬੰਦੇ ਜਿਹੜੇ ਬੈਠੇ ਨੇ ਅੰਦਰ, ਪ੍ਰਸ਼ਾਸਨ ਇਹਨਾਂ ਦਾ ਸਾਥ ਦੇ ਰਿਹਾ। ਵੇਖੋ, ਅੰਦਰ ਬੈਠੇ ਨੇ ਪੰਜ ਬੰਦੇ, ਪੰਜ ਬੰਦੇ ਸਵੇਰ ਦੇ ਵਿਹਲੇ ਨੇ ਜਿਹੜੇ ਇੱਥੇ ਬਹਿ ਕੇ ਤਨਖਾਹ ਸਰਕਾਰ ਇਹਨਾਂ ਨੂੰ ਇਸ ਕੰਮ ਨਹੀਂ ਦਿੰਦੀ ਵੀ ਠੇਕੇ ਖੋਲੋ ਜਾ ਕੇ।
ਹੂੰ
ਪੰਜ ਬੰਦੇ ਬੈਠੇ ਅੰਦਰ, ਪੁਲਿਸ ਵਾਲੇ ਆ ਗਏ। ਇਹਨਾਂ ਦਾ ਹੱਕ ਬਣਦਾ ਵੀ ਜੇ ਪ੍ਰਸ਼ਾਸਨ ਦੁਖੀ ਹੈ, ਅਸੀਂ ਠੇਕਾ ਇੱਥੇ ਕਾਹਨੂੰ ਖੁਲਾਉਣਾ?
ਹਾਂ ਨਾ।
ਇਹ ਜ਼ਬਰਦਸਤੀ ਸਾਨੂੰ ਠੇਕਾ ਖੁਲਾਉਣਾ ਚਾਹੁੰਦੇ ਨੇ ਇੱਥੇ।
ਹਾਂਜੀ,
ਇੱਥੇ ਜ਼ਬਰਦਸਤੀ ਵਾਲਾ ਕੰਮ ਹੋ ਗਿਆ ਨਾ, ਠੇਕਾ ਖੋਲੋ ਜੀ, ਅਸੀਂ ਬੈਠੇ ਹਾਂ, ਕੋਈ ਨਹੀਂ ਤੁਹਾਨੂੰ ਪੁੱਛਣ ਵਾਲਾ ਨਹੀਂ ਹੈਗਾ। ਇਹ ਗੱਲ ਹੋ ਰਹੀ ਹੈ ਇੱਥੇ, ਹੋ ਕੀ ਹੋ ਰਿਹਾ।
ਬਿਲਕੁਲ। ਇਹ ਕੌਣ ਹੈ ਮਾਲਕ, ਕੌਣ ਹੈ?
ਮਾਲਕ ਇੱਥੇ ਹੁਣ ਇਹ ਕੋਈ ਮਾਲਕ ਕੋਈ ਨਹੀਂ ਹੈਗਾ ਜੀ।
ਇਹਨਾਂ 'ਚ ਨਹੀਂ ਹੈਗਾ ਮਾਲਕ ਜੀ, ਮਾਲਕ ਉਹ ਘਰ ਵਾਲਾ ਹੈ। ਮਾਲਕ ਇਹਨਾਂ 'ਚ ਨਹੀਂ ਹੈਗੇ।
ਨਹੀਂ, ਇੱਥੇ ਨਹੀਂ ਹੈਗਾ
ਘਰ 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 ਕੌਣ ਹੈ?
ਹਾਂਜੀ,
ਯਾਰ, ਠੇਕੇ ਦਾ ਮਾਲਕ ਪਤਾ ਨਹੀਂ ਕੌਣ ਆ।
ਠੇਕੇ ਦਾ ਮਾਲਕ ਕੌਣ ਹੈ?
ਨਹੀਂ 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 ਸਰ।
ਅੱਛਾ, ਨਹੀਂ ਸਾਨੂੰ ਨਹੀਂ ਇਹ ਪਤਾ।
ਹੈਂ? ਅੱਛਾ, ਗੱਲਬਾਤ ਕਰਾਂਗੇ ਠੇਕੇ ਦਾ ਜਿਹੜੇ ਬੈਠੇ ਨੇ। ਕੀ ਨਾਮ ਹੈ ਤੁਹਾਡਾ?
ਨਰੇਸ਼ ਕੁਮਾਰ।
ਨਹੀਂ ਜੀ, ਇਹ ਤੁਸੀਂ ਬੈਠੇ ਹੋ ਤੇ ਤੁਸੀਂ ਹੋ ਮਾਲਕ?
ਨਹੀਂ ਮਾਲਕ।
ਤੇ ਤੁਸੀਂ ਇੱਥੇ ਕੀ ਕਰਦੇ ਹੋ?
ਕੰਮ ਕਰਦੇ ਜੀ।
ਕੰਮ ਕਰਦੇ ਹੋ। ਇਹ ਕਿਉਂ ਖੋਲ੍ਹਿਆ ਗਿਆ ਠੇਕਾ? ਤੁਹਾਨੂੰ ਪਤਾ ਹੀ ਵੀ ਇਹ ਗੁਰਦੁਆਰਾ ਸਾਹਿਬ ਇੱਥੇ ਹੈਗਾ।
ਇਹ ਵੀਰੇ ਮਹਿਕਮੇ ਵਾਲੇ ਦੱਸਣਗੇ, ਮਹਿਕਮੇ ਵਾਲਿਆਂ ਨੇ ਖੁਲ੍ਹਾਇਆ, ਮਹਿਕਮੇ ਵਾਲਿਆਂ ਨੇ ਖੁਲ੍ਹਾਇਆ।
ਹੈਂ?
ਐਕਸਾਈਜ਼ ਦੇ ਦੇਣੇ, ਇੰਸਪੈਕਟਰ ਸਾਹਿਬ ਦਾ ਦੇ ਦੇਣਾ ਨੰਬਰ ਤੁਹਾਨੂੰ।
ਕੋਈ ਨੰਬਰ ਦੇ ਦਿਓ ਮਹਿਕਮੇ ਵਾਲੇ ਦਾ। ਬੋਲੋ, ਦੱਸੋ ਜੀ।
ਹੈਲੋ,
ਅ, ਨਮਸਕਾਰ ਸਰ।
ਨਮਸਕਾਰ ਜੀ।
ਸਰ, ਮੈਂ ਯੂਐਮ ਬੇਰੀ ਗੱਲ ਕਰ ਰਿਹਾ Ludhiana Live ਤੋਂ, ਜਰਨਲਿਸਟ।
ਹਾਂਜੀ।
ਸਰ, ਇਹ ਇੱਕ ਇੱਥੇ ਨਾ ਇਸਲਾਮਗੰਜ ਦੇ ਵਿੱਚ ਰੋਸ ਪ੍ਰਦਰਸ਼ਨ ਚੱਲ ਰਿਹਾ, ਠੇਕਾ ਖੁੱਲਿਆ ਹੈ ਇੱਕ ਮਹੱਲੇ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਇਹਦੇ ਤੇ ਸਰ ਕੀ ਐਕਸਾਈਜ਼ ਡਿਪਾਰਟਮੈਂਟ ਨੂੰ ਹੈਗੀ ਹੈ ਜਾਣਕਾਰੀ ਕਿ ਕਿਉਂ ਖੋਲ੍ਹਿਆ ਜਾ ਰਿਹਾ?
ਹਾਂਜੀ ਜੀ, ਇਹ ਮਨਜ਼ੂਰ ਸ਼ੁਦਾ ਠੇਕਾ ਜੀ ਲਾਸਟ ਈਅਰ ਤੋਂ ਹੀ ਚੱਲ ਰਿਹਾ, ਦੇਖਿਆ ਹੀ ਹੈ ਤੁਸੀਂ। ਅਸੀਂ ਮਤਲਬ ਉੱਥੇ ਥੋੜਾ ਇਤਰਾਜ਼ ਸੀਗਾ ਵੀ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ, ਅਸੀਂ ਸਗੋਂ ਥੋੜਾ ਜਿਹਾ ਮਤਲਬ ਇਸ ਸਾਈਡ ਨੂੰ ਸ਼ਿਫਟ ਕੀਤਾ।
ਜੀ ਜੀ। ਪਰ ਪਰ ਸਰ ਦੇਖੋ ਨਾ ਕਿ ਮਹੱਲੇ ਦਾ ਮਹੱਲਾ ਹੈਗਾ ਵਾ ਇੱਥੇ, ਆ ਲੋਕ ਬਾਹਰ ਖੜ੍ਹ ਕੇ ਸ਼ਰਾਬ ਪੀਣਗੇ, ਹੁੱਲੜਬਾਜ਼ੀ ਕਰਨਗੇ।
ਹਾਂਜੀ। ਠੇਕਾ ਤਾਂ ਐਕਚੁਅਲੀ ਨਹੀਂ, ਹਾਤਾ ਅਸੀਂ ਪਹਿਲਾਂ ਵੀ ਇਸ ਠੇਕੇ ਤੇ ਅਸੀਂ ਮਤਲਬ ਇਸ ਇੰਟਰਵੈਂਸ਼ਨ ਕਰਕੇ ਹਾਤਾ ਨਹੀਂ ਸੀ ਚੱਲਣ ਦੇ ਰਹੇ, ਇਸੇ ਕਰਕੇ ਵੀ ਤਾਂ ਕਿ ਇਦਾਂ ਦੀ ਕੋਈ ਦਿੱਕਤ ਨਾ ਆਵੇ।
ਹੂੰ ਹੂੰ
ਪੁਰਾਣਾ ਠੇਕਾ ਵੀ ਤੁਸੀਂ ਉਹ ਇੱਥੋਂ ਦਿਖ ਰਿਹਾ ਹੋਣਾ ਨਾ ਤੁਹਾਨੂੰ, ਨਾਲੇ ਕਾਰਨਰ ਤੇ ਆ, ਉੱਥੇ ਹਾਤਾ ਨਹੀਂ ਸੀਗਾ, ਕੱਲਾ ਠੇਕਾ ਚੱਲਦਾ ਹੁੰਦਾ ਸੀ ਪਹਿਲਾਂ ਵੀ।
ਹੂੰ ਹੂੰ, ਜੀ ਜੀ। ਚਲੋ ਉਹ ਤਾਂ ਠੇਕਾ ਸੀਗਾ ਤੇ ਇਹ ਤਾਂ ਹਾਤਾ ਹੀ ਹੈ।
ਹਾਂਜੀ। ਨਹੀਂ, ਇਹ ਤਾਂ ਫਿਲਹਾਲ ਸ਼ਿਫਟ ਕਰ ਰਹੇ ਆ ਨਾ, ਹਜੇ ਤਾਂ ਇੱਕ ਇੱਥੇ ਪ੍ਰੋਪਰ ਉਹ ਵੀ ਨਹੀਂ ਹੋਈ ਹੈਗੀ, ਸਾਡੀ ਸ਼ਿਫਟਿੰਗ ਵੀ ਨਹੀਂ ਨਾ ਹੋਈ ਹਜੇ ਤਾਂ, ਇਹਨਾਂ ਨੇ ਠੀਕ ਕਰਨਾ ਸਾਰਾ। ਇਹ ਤਾਂ ਕੋਈ ਪਹਿਲਾਂ ਦੁਕਾਨ ਹੁੰਦੀ ਸੀ ਨਾ, ਉਹ ਕਿਰਾਏ ਤੇ ਲਈ ਹੈ ਇਹਨਾਂ ਨੇ ਰੀਸੈਂਟ।
ਓਕੇ। ਨਹੀਂ ਨਹੀਂ ਸਰ, ਤੁਹਾਡੇ ਮੁਤਾਬਿਕ ਕੀ ਲੱਗਦਾ ਹੈ, ਦੋ ਗੁਰਦੁਆਰਾ ਸਾਹਿਬ ਨੇੜੇ ਪੈਂਦੇ ਨੇ, ਮਾਤਾ ਭੈਣਾਂ ਵਾਂ ਲੰਗਰ ਵੀ ਇੱਥੋਂ।
ਹਾਂਜੀ ਹਾਂਜੀ ਹਾਂਜੀ, ਉਹ ਠੀਕ ਹੈ ਜੀ। ਮੈਂ ਮੇਰੇ ਐਕਚੁਅਲੀ ਡਿਸਟੈਂਸ ਮੈਂ ਚੈੱਕ ਕੀਤੀ ਹੋਈ ਆ, ਉਹ ਗੁਰਦੁਆਰਾ ਸਾਹਿਬ ਤੋਂ ਜੋ ਮਤਲਬ ਆਪਣੀ ਦੂਰੀ ਚਾਹੀਦੀ ਆ ਆਬਕਾਰੀ ਨਿਯਮਾਂ ਦੇ ਮੁਤਾਬਕ, ਉਹ ਠੀਕ ਸੀਗੀ ਜੀ।
ਜੀ ਸਰ, ਤੁਹਾਨੂੰ ਪਤਾ ਹੈ ਕਿ ਇਹ ਮਹੱਲੇ 'ਚ ਸਰ ਕਿੰਨੇ ਠੇਕੇ ਹੋਣੇ ਆ?
ਇਹ ਪਾਰਟਿਕੂਲਰ ਹੁਣ ਮੈਨੂੰ ਮਹੱਲਾ ਕਿਹੜਾ ਕਹਿ ਰਹੇ ਹੋ ਤੁਸੀਂ?
ਇਸਲਾਮਗੰਜ ਜਿਹੜੇ ਇੱਥੇ ਕਿਦਵਾਈ ਨਗਰ ਦੇ ਕਿੰਨੇ ਠੇਕੇ ਹੋਣੇ ਸਰ, ਤੁਹਾਨੂੰ ਪਤਾ ਕੁਛ?
ਹਮ, ਇਸ ਏਰੀਏ ਦੇ ਵਿੱਚ ਹੁਣ ਐਸ ਸੱਚ ਮੈਨੂੰ ਮੁਹੱਲੇ ਦੀ ਜੂਰਿਸਡਿਕਸ਼ਨ ਨਹੀਂ ਪਤਾ, ਮੈਂ ਇਸ ਕਰਕੇ ਮਤਲਬ ਕੋਈ ਗਲਤ ਕਮੈਂਟ।
ਸਰ, ਦਸ ਠੇਕੇ ਨੇ ਇਸ ਮੁਹੱਲੇ 'ਚ,
ਓਕੇ।
ਉਹ ਵੀ ਗਲੀਆਂ 'ਚ ਵੀ ਖੋਲ੍ਹੇ ਹੋਏ ਆ,
ਦੇਖੋ ਜੀ, ਹੁਣ ਇਹ ਤਾਂ ਜੋ ਹੂੰ ਜੋ ਐਕਚੁਅਲੀ ਹੁਣ ਠੇਕੇ ਅਲੋਟਡ ਨੇ, ਠੇਕੇ ਤਾਂ।
ਰਿਹਾਇਸ਼ੀ ਏਰੀਆ ਉੱਤੋਂ। ਨਹੀਂ ਸਰ, ਐਕਸਾਈਜ਼ ਐਕਸਾਈਜ਼ ਡਿਪਾਰਟਮੈਂਟ ਕੋ ਜਾਂਦਾ ਵਾ ਜਾਂ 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 ਕੋਈ ਕਾਰਵਾਈ ਨਹੀਂ ਕਰ ਰਹੀ?
ਕੀ ਜੀ?
ਇਹ ਬੰਦ ਕਿਉਂ ਨਹੀਂ ਕਰ ਰਹੀ ਠੇਕਾ?
ਨਹੀਂ, ਠੇਕਾ ਅਲੋਟਡ ਆ ਜੀ, ਸਰਕਾਰੀ ਮਨਜ਼ੂਰਸ਼ੁਦਾ ਠੇਕਾ, ਇਹਦੇ 'ਚ ਮਤਲਬ ਇਹ ਕਿ ਨਜਾਇਜ਼ ਠੇਕਾ ਥੋੜ੍ਹਾ ਜੀ।
ਨਹੀਂ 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 ਬੰਦ ਨਹੀਂ ਨਹੀਂ ਸਰ, ਬੰਦ ਕਰਨਾ ਚਾਹੀਦਾ ਨਾ, ਇਹ ਤਾਂ ਖੁੱਲੀ ਹੋਈ ਦੁਕਾਨ।
ਨਹੀਂ ਨਹੀਂ, ਫਿਰ ਇਹ ਮਨਜ਼ੂਰਸ਼ੁਦਾ ਠੇਕਾ ਜੀ, ਬੰਦ ਕਿਉਂ ਕਰਾਂਗੇ? ਮੈਨੂੰ ਇੱਕ ਗੱਲ ਦੱਸੋ ਤੁਸੀਂ, ਬੰਦ ਕਿਉਂ ਹੋਊਗਾ?
ਨਹੀਂ ਨਹੀਂ ਸਰ, ਮਹੱਲੇ ਰਿਹਾਇਸ਼ੀ ਏਰੀਆ ਦੇ ਵਿੱਚ ਖੋਲ ਸਕਦੇ ਹੋ?
ਨਹੀਂ, ਬੰਦ ਬੰਦ ਮਤਲਬ ਮੈਨੂੰ ਇੱਕ ਉਹ ਦੱਸੋ ਨਾ, ਕਿਹੜਾ ਕਿਹੜੇ ਉਹਦੇ ਕਿਹੜੇ ਕਿਹੜੇ ਉਹਦੇ ਅਧੀਨ ਕਰੀਏ ਮੈਨੂੰ।
ਮੈਨੂੰ ਦੱਸੋ। ਇੱਕ ਪਾਸੇ ਨਹੀਂ ਨਹੀਂ ਸਰ, ਨਵਦੀਪ ਜੀ, ਇੰਸਪੈਕਟਰ ਸਾਹਿਬ ਇੰਸਪੈਕਟਰ ਸਾਹਿਬ ਇੰਸਪੈਕਟਰ ਸਾਹਿਬ, ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਰਿਹਾਇਸ਼ੀ ਏਰੀਏ ਦੇ ਵਿੱਚ ਜੇਕਰ ਕੱਲ੍ਹ ਨੂੰ ਇੱਥੇ ਇੱਥੇ ਝੜਪ ਵੀ ਹੋਈ, ਤੁਹਾਨੂੰ ਪਤਾ ਇੱਥੇ ਲੜਾਈ ਝਗੜਾ ਹੋਇਆ, ਕਿਸੇ ਕੁੜੀ ਨੂੰ ਛੇੜਿਆ ਵੀ ਹੈ, ਛੇੜਛਾੜ ਹੋਈ ਕਿਸੇ ਕੁੜੀ ਨਾਲ, ਤੁਹਾਨੂੰ ਪਤਾ?
ਓਕੇ। ਨਹੀਂ, ਮੇਰੀ ਨੌਲੇਜ ਨਹੀਂ ਹੈ ਜੀ।
ਫੇਰ ਰਿਹਾਇਸ਼ੀ ਰਿਹਾਇਸ਼ੀ ਏਰੀਏ ਦੇ ਵਿੱਚ ਤੁਸੀਂ ਖੋਲ ਸਕਦੇ ਹੋ।
ਇਹ ਬੇਸਿਕਲੀ ਉਹਦਾ ਪੁਲਿਸਿੰਗ ਦਾ ਕੰਮ ਨਾ।
ਇੱਕ ਪਾਸੇ ਮਾਨ ਸਰਕਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਉੱਤੋਂ ਤੁਸੀਂ ਠੇਕੇ ਖੁਲਵਾ ਰਹੇ ਹੋ। ਕਿਸੇ ਮਨਜ਼ੂਰੀ ਤੋਂ ਠੇਕੇ ਖੁਲਵਾਏ ਸਰ, ਮਾੜਾ ਜਿਹਾ ਦੱਸ ਸਕਦੇ ਹੋ?
ਦੇਖੋ ਗੱਲ, ਠੇਕੇ ਆਲਰੇਡੀ ਜੀ ਸਾਡੇ ਜਦੋਂ ਠੇਕੇ ਅਲਾਟ ਹੁੰਦੇ ਨੇ, ਉਹਦੇ ਚ ਲਿਸਟ ਪਹਿਲਾਂ ਪ੍ਰੋਵਾਈਡਡ ਹੁੰਦੀ ਹੈ ਜੀ।
ਸਰ, ਅਲਾਟ ਵੀ ਅਲਾਟ ਵੀ ਕਿਸੇ ਜਗ੍ਹਾ ਦੇ ਕੇ ਹੁੰਦੇ ਜਾਂ ਫਿਰ ਇੱਦਾਂ ਹੀ ਅਲਾਟ ਕਰ ਦਿੰਦੇ? ਕਿ ਰਿਹਾਇਸ਼ੀ ਏਰੀਏ ਦੇ ਵਿੱਚ ਤੁਸੀਂ ਮਨਜ਼ੂਰੀ ਦੇ ਦਿੱਤੀ, ਮੈਂ ਤਾਂ ਹੈਰਾਨ ਆ ਸਰ।
ਦੇਖੋ ਜੀ, ਸਾਡੇ ਜੋ ਜੋ ਆਬਕਾਰੀ ਆਬਕਾਰੀ ਜੋ ਰੂਲ ਨੇ ਨਾ ਜੀ, ਉਹ ਸਾਡੇ ਉਹਦੇ ਹਿਸਾਬ ਨਾਲ ਠੀਕ ਹੈ ਜੀ, ਠੀਕ ਹੈ।
ਨਹੀਂ ਸਰ, ਰਿਹਾਇਸ਼ੀ ਏਰੀਏ ਦੇ ਵਿੱਚ ਤੁਸੀਂ ਮੈਨੂੰ ਦੱਸੋ।
ਹਾਂ, ਉਹ ਤਾਂ ਮੈਂ ਮਤਲਬ ਦੇਖੋ, ਮੈਂ ਡਿਊਟੀ ਬਾਉਂਡ ਆ, ਮੈਂ ਤਾਂ ਜੋ ਚੀਜ਼ਾਂ ਦੇਖਣੀਆਂ ਮੈਂ ਤਾਂ ਉਸ ਦੇ ਅਕੋਰਡਿੰਗ ਹੀ ਆਪਣਾ ਕਰਦਾ ਨਾ।
ਮੈਂ ਇੰਸਪੈਕਟਰ ਸਾਹਿਬ, ਮੇਰੀ ਗੱਲ ਤਾਂ ਸੁਣੋ।
ਮੈਂ ਹੁਣ ਕਿਸੇ ਨੂੰ ਅਨਨੈਸੈਸਰੀ ਜਾ ਕੇ ਠੇਕਾ ਤਾਂ ਬੰਦ ਨਹੀਂ ਨਾ ਕਰ ਸਕਦਾ ਕਿਸੇ।
ਨਹੀਂ ਨਹੀਂ ਸਰ, ਠੇਕਾ ਬੰਦ ਨਹੀਂ ਕਰ ਸਕਦੇ, ਪਰ ਉਹਨਾਂ ਦੀ ਜਿਹੜੀ ਹੈ ਧਰਨਾ ਹੈ, ਸੁਣਵਾਈ ਤਾਂ ਸੁਣ ਸਕਦੇ ਹੋ ਨਾ ਰਿਹਾਇਸ਼ੀ ਏਰੀਏ ਦੇ।
ਹਾਂ ਹਾਂ। ਸੁਣਵਾਈ ਜੀ ਇਹਨਾਂ ਦੀ ਰਿਟਨ ਕੰਪਲੇਂਟ ਆਈ ਹੈ, ਮੈਂ ਰਿਟਨ ਦਾ ਕੋਈ ਇੱਕ ਵੇ ਹੁੰਦਾ ਨਾ ਆਪਣਾ ਆਪਣਾ ਇੱਕ ਇੱਕ ਵੇ ਹਰ ਇੱਕ ਦਾ। ਦੇਖੋ, ਇਹਨਾਂ ਦਾ ਵੀ ਬਿਲਕੁਲ ਰਾਈਟ ਹੈ ਪ੍ਰੋਟੈਸਟ ਕਰਨ ਦਾ, ਬਟ ਇੱਕ ਵੇ ਹੁੰਦਾ ਆਪਣਾ ਵੀ ਕਿਸੇ ਨੂੰ ਅੱਗੇ ਰਿਪਰੈਜ਼ੈਂਟ ਕਰਨਾ, ਆਪਾਂ ਕਿੱਦਾਂ ਰਿਪਰੈਜ਼ੈਂਟ ਕਰੀਏ।
ਨਹੀਂ ਸਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਰਾਈਟ ਰਾਈਟ ਹੋ ਤੁਸੀਂ, ਰਾਈਟ ਹੋ, ਪਰ ਮੈਨੂੰ ਇਹ ਗੱਲ ਦੱਸੋ ਕਿ ਐਕਸਾਈਜ਼ ਡਿਪਾਰਟਮੈਂਟ ਕੋ ਰਾਈਟ ਹੈਗਾ ਕਿਸੇ ਰਿਹਾਇਸ਼ੀ ਏਰੀਏ ਦੇ ਵਿੱਚ ਠੇਕਾ ਖੋਲ੍ਹਣਾ ਜਾਂ ਉੱਥੇ ਹਾਤਾ ਖੋਲ੍ਹਣਾ?
ਹਾਂਜੀ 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 ਹਾਂਜੀ। ਹੂੰ। ਨਹੀਂ, ਦੇਖੋ, ਸਾਡੇ ਤੋਂ ਸਾਡੇ ਕੋਲ ਕੱਲਾ ਆਬਕਾਰੀ ਨਿਯਮਾਂ ਦੇ ਵਿੱਚ ਕੋਈ ਵਿੱਦਿਅਕ ਅਦਾਰਾ ਤੇ ਕੋਈ ਆਪਣਾ ਗੁਰਦੁਆਰਾ ਸਾਹਿਬ ਦੇ ਜੋ ਨਿਯਮਾਂ ਦੇ ਮੁਤਾਬਕ ਦੂਰੀ ਹੋਣੀ ਚਾਹੀਦੀ ਆ, ਉਹ ਠੀਕ ਹੈ ਜੀ।
ਨਹੀਂ ਸਰ, ਮੈਨੂੰ ਇੱਕ ਗੱਲ ਦੱਸੋ ਕਿ ਜੇਕਰ ਖਾ ਸਮਝ ਲਓ ਕਿ ਕੱਲ੍ਹ ਨੂੰ ਕੋਈ ਅਲਾਟ ਹੁੰਦਾ ਵਾ ਠੇਕਾ ਜਾਂ ਹਾਤਾ ਅਲਾਟ ਹੁੰਦਾ, ਤੇ ਤੁਸੀਂ ਉਹ ਜਗ੍ਹਾ ਦੇਖਦੇ ਹੋ ਕਿ ਨਹੀਂ ਦੇਖਦੇ ਕਿਤੇ ਕੋਈ?
ਬਸ। ਹਾਂਜੀ ਹਾਂਜੀ। ਬਿਲਕੁਲ, ਆ ਜਿਹੜੀਆਂ ਮੈਂ ਤੁਹਾਨੂੰ ਉਹੀ ਦੋ ਚੀਜ਼ਾਂ ਦੱਸੀਆਂ ਜੀ, ਇਹ ਅਸੀਂ ਇਹੀ ਚੀਜ਼ਾਂ ਇੰਸ਼ੋਰ ਕਰਦੇ ਹਾਂ ਅਸੀਂ। ਹਾਂਜੀ
ਤੇ ਸਰ, ਫਿਰ ਕਿੱਦਾਂ ਖੁੱਲ੍ਹ ਗਿਆ ਜੀ?
ਹਾਂਜੀ, ਇਹ ਦੋਨੋਂ ਚੀਜ਼ਾਂ ਠੀਕ ਨੇ ਜੀ ਜਿਹੜੀਆਂ ਮੈਂ ਦੱਸ ਰਿਹਾ ਤੁਹਾਨੂੰ।
ਠੀਕ ਨੇ?
ਹਾਂਜੀ, ਗੁਰਦੁਆਰਾ ਸਾਹਿਬ ਤੋਂ ਜੋ ਦੂਰੀ ਹੈ ਉਹ ਮੈਂ ਚੈੱਕ ਕਰਕੇ ਆਇਆ ਜੀ ਆਪ।
ਨਹੀਂ ਸਰ, ਰਿਹਾਇਸ਼ੀ ਏਰੀਏ 'ਚ ਵੀ ਠੀਕ ਹੈ ਠੇਕਾ ਖੁੱਲ੍ਹਿਆ?
ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ, ਗੁਰਦੁਆਰਾ ਸਾਹਿਬ ਤੇ ਵਿੱਦਿਅਕ ਅਦਾਰਾ, ਅਸੀਂ ਇਹ ਇਹ ਦੂਰੀ ਚੈੱਕ ਕਰਨੀ ਹੈ।
ਨਹੀਂ ਨਹੀਂ, ਚਲੋ ਗੁਰਦੁਆਰਾ ਸਾਹਿਬ ਤੋਂ ਚਲੋ ਤੁਹਾਡੀ ਮੰਨ ਗਏ ਗੱਲ, ਦੂਰ ਹੈ, ਠੀਕ ਹੈ, ਪੰਜਾਹ ਸੱਠ ਮੀਟਰ, ਠੀਕ ਹੈ।
ਹਾਂਜੀ ਹਾਂਜੀ। ਦੇਖੋ ਜੀ, ਸਾਡੇ ਕੋਲ ਵੀ ਐਕਚੁਅਲੀ ਮੁਹੱਲੇ ਵਾਲਿਆਂ ਦਾ ਮਤਲਬ ਇਹ ਜਿਵੇਂ ਕਹਿ ਰਹੇ ਨੇ ਵੀ ਲਿਖ ਕੇ ਦਿੱਤਾ ਹੋਇਆ।
ਨਵਦੀਪ ਜੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਪੁੱਛ ਰਿਹਾ, ਮੈਂ ਤੁਹਾਨੂੰ ਇਹ ਸਵਾਲ ਪੁੱਛ ਰਿਹਾ, ਰਿਹਾਇਸ਼ੀ ਏਰੀਏ 'ਚ ਖੋਲ੍ਹਣਾ ਠੇਕਾ ਰਾਈਟ ਹੈ ਜਾਂ ਰੋਂਗ ਹੈ?
ਹਾਂਜੀ ਹਾਂਜੀ। ਨਹੀਂ, ਇਹ ਤਾਂ ਦੋ ਤਿੰਨ ਸਾਲਾਂ ਦਾ ਚੱਲ ਰਿਹਾ ਜੀ, ਮੈਂ ਕੋਈ ਨਵਾਂ ਠੇਕਾ ਤਾਂ ਖੁਲਾਇਆ ਨਹੀਂ ਹੈ ਇੱਥੇ, ਇਹ ਤਾਂ ਪੁਰਾਣਾ ਠੇਕਾ ਚੱਲ ਰਿਹਾ ਨਾ ਉਰੇ, ਪੁੱਛੋ ਤੁਸੀਂ ਮੁਹੱਲੇ ਵਾਲਿਆਂ ਨੂੰ।
ਸਰ, ਵਿਧਾਇਕ ਸਾਹਿਬ ਵੀ ਆਏ ਸੀਗੇ, ਉਹਨਾਂ ਦੇ ਵੱਲੋਂ ਬੰਦ ਕਰਾ ਕੇ ਗਿਆ ਜਾ- ਜਾਇਆ ਗਿਆ ਵਾ।
ਹਾਂਜੀ। ਹੂੰ ਹੂੰ
ਅੱਜ ਪੰਜਵਾਂ ਦਿਨ ਵੀ ਨਹੀਂ ਹੋਇਆ, ਉਹਨਾਂ ਨੇ ਸ਼ਿਫਟ ਕਰ ਲਿਆ ਹ- ਇੱਥੇ।
ਹੂੰ
ਉਹ ਵੀ ਇੱਕ ਗੁੰਮਰਾਹ ਕਰ ਰਹੇ ਕਿ ਇੱਥੇ ਲక్ష్ਮਣ ਥਾਪਰ ਚਾਈਨੀਜ਼ ਫੂਡ
ਨਹੀਂ ਦੇਖੋ ਜੀ, ਇਹ ਜੋ ਜੋ ਐਕਚੁਅਲੀ ਦੇਖੋ ਅਲੋਟਡ ਠੇਕਾ, ਦੇਖ ਮੇਰੀ ਗੱਲ ਸੁਣੋ, ਹਰ ਇੱਕ ਠੇਕੇ ਦਾ ਰੈਵਨਿਊ, ਹਰ ਇੱਕ ਠੇਕੇ ਦਾ ਹਰ ਇੱਕ ਠੇਕੇ ਦਾ ਰੈਵਨਿਊ ਫਿਕਸ ਹੁੰਦਾ ਜੀ।
ਅੰਦਰ ਮੰਦਿਰ ਬਣਾਇਆ, ਮੰਦਿਰ ਮੰਦਿਰ ਦੇ।
ਅਲੋਟਡ ਠੇਕਾ ਅਸੀਂ ਮਤਲਬ ਇਦਾਂ ਤਾਂ ਕੋਈ ਹੈ ਨਹੀਂ ਹੈ ਉਹ ਇਹ।
ਇੰਸਪੈਕਟਰ ਸਾਹਿਬ, ਇੰਸਪੈਕਟਰ ਸਾਹਿਬ, ਮੇਰੀ ਬੇਨਤੀ ਸੁਣੋ, ਮੇਰੇ ਸਵਾਲ ਦਾ ਜਵਾਬ ਦੇ ਦਿਓ ਕਿ ਮਾਤਾ ਤੇਰੇ ਅੰਦਰ ਦਰਬਾਰ ਬਣਾਇਆ ਸੀ, ਦਰਬਾਰ ਦੇ ਥੱਲੋਂ ਮਹੱਲੇ ਵੱਲੋਂ ਕਿਹਾ ਜਾ ਰਿਹਾ, ਪੱਤਰਕਾਰ ਵੀਰ ਵੀਡੀਓ ਬਣਾ ਕੇ ਗਏ ਨੇ ਕਿ ਉਹਦੇ ਥੱਲੋਂ ਸ਼ਰਾਬਾਂ ਮਿਲੀਆਂ
ਹਾਂਜੀ। ਹੂੰ ਕਿਹਦੇ ਥੱਲੋਂ ਜੀ?
ਪੇ- ਅ, ਮਾਤਾ ਦੇ ਮੂਰਤੀ ਅ, ਦਰਬਾਰ ਦੇ ਥੱਲੋਂ।
ਨਹੀਂ, ਕਿੱਥੇ ਸ਼ਰਾਬ ਮਿਲੀ ਹੈ ਜੀ?
ਅੰਦਰ ਜੀ, ਜਿੱਥੇ ਇਹ ਨਵਾਂ ਖੁੱਲਿਆ ਹੁਣ ਅਲਾਟ ਹੋਇਆ, ਕਲਸ਼ ਲੱਗਿਆ ਸੀ ਮਾ- ਮਹਾਮਾਈ ਦਾ, ਨਾਰੀਅਲ ਵੀ ਪਿਆ
ਨਹੀਂ, ਉਹ ਉਹ ਤਾਂ ਜੀ ਦੇਖੋ ਹਰ ਇੱਕ ਦੀ ਆਪਦੀ ਧਾਰਮਿਕ ਭਾਵਨਾ, ਕੋਈ ਮਤਲਬ ਦੇਖੋ ਉਹਦੇ 'ਚ ਮੈਂ ਨਹੀਂ ਕੁਝ ਕਰ ਸਕਦਾ ਹੈਗਾ, ਮਤਲਬ ਇਹ ਬੰਦੇ ਨੇ ਜਿਹਨੇ।
ਸਰ। ਚਲੋ ਅਸੀਂ ਆਖਰੀ ਸਵਾਲ ਆ ਸਾਡਾ ਸਰ, ਐਕਸ਼ਨ ਕੀ ਹੋਏਗਾ?
ਹਾਂ, ਉਹ ਤਾਂ ਉਹਦੇ ਤੇ ਮੈਂ ਮਤਲਬ ਇਹ ਮੈਂ ਕਮੈਂਟ ਨਹੀਂ ਨਾ ਕਰ ਸਕਦਾ ਜੀ ਇਹਦੇ ਬਾਰੇ।
ਐਕ- ਸਰ ਐਕਸ਼ਨ ਕੀ ਹੋਏਗਾ?
ਹਾਂਜੀ। ਕਿਹਦੇ ਤੇ ਜੀ?
ਐਕਸ਼ਨ ਕੀ ਹੋਏਗਾ ਸਰ? ਇੱਥੇ ਠੇਕਾ ਬੰਦ ਹੋਏਗਾ ਕਿ ਨਹੀਂ ਹੋਏਗਾ?
ਨਹੀਂ ਜੀ, ਸਾਡੇ ਦੇਖੋ ਕਾਗਜ਼ਾਂ ਦੇ ਵਿੱਚ ਤਾਂ ਅਲੋਟਡ ਹੈ ਠੇਕਾ। ਹਾਂਜੀ।
ਓਕੇ, ਠੀਕ ਹੈ ਸਰ।
ਹਾਂਜੀ, ਓਕੇ ਜੀ।
ਬਿਲਕੁਲ, ਇਹ ਸਾਫ਼ ਸਪਸ਼ਟ ਵਿੱਚ ਗੱਲਬਾਤ ਸੁਣੀ ਤੁਸੀਂ। ਇਹ ਐਕਸਾਈਜ਼ ਦੇ ਇੰਸਪੈਕਟਰ ਨਵਦੀਪ ਸਿੰਘ ਨੇ ਸਾਫ਼ ਤੌਰ ਤੇ ਕਿਹਾ ਠੇਕਾ ਨਹੀਂ ਬੰਦ ਹੋਏਗਾ, ਅਲਾਟਮੈਂਟ ਹੋਈ ਹੋਈ ਹੈ, ਰਿਹਾਇਸ਼ੀ ਏਰੀਆ, ਮਾਵਾਂ ਭੈਣਾਂ ਲੰਘਦੀਆਂ ਨੇ, ਧੀਆਂ ਸਾਰੀਆਂ ਲੰਘਦੀਆਂ ਨੇ। ਜੇ ਕੱਲ੍ਹ ਨੂੰ ਇੱਥੇ ਕੋਈ ਹੰਗਾਮਾ ਹੁੰਦਾ, ਸ਼ਰਾਬ ਪੀ ਕੇ ਹੰਗਾਮਾ ਹੁੰਦਾ, ਕੌਣ ਜ਼ਿੰਮੇਦਾਰ ਹੈ? ਪ੍ਰਸ਼ਾਸਨ ਜ਼ਿੰਮੇਦਾਰ ਹੈ, ਸਰਕਾਰ ਜ਼ਿੰਮੇਦਾਰ ਹੈ, ਜਾਂ ਲੋਕ ਜ਼ਿੰਮੇਦਾਰ ਹੈ, ਜਾਂ ਜਿਹੜੇ ਲੰਘਦੇ ਨੇ ਉਹ ਜ਼ਿੰਮੇਦਾਰ ਨੇ? ਇਹ ਬੜਾ ਵੱਡਾ ਸਵਾਲ ਇੱਥੇ ਉੱਠਦਾ ਵਾ ਕਿ ਇੱਕ ਪਾਸੇ ਠੇਕਾ ਬੰਦ ਕਰਾਇਆ ਚਾਰ ਦਿਨ ਪਹਿਲਾਂ, ਤੇ ਦੂਜੇ ਦੂਜਾ ਸਵਾਲ ਇਹ ਹੈ ਕਿ ਨਾਲ ਹੀ ਠੇਕਾ ਖੁੱਲ੍ਹ ਗਿਆ, ਹਾਤਾ ਖੁੱਲ੍ਹ ਗਿਆ। ਉਹਦੇ ਤੋਂ ਮਹੱਲੇ ਵਾਲਾ ਮਹੱਲੇਦਾਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਦੇਵੀ ਦੇਵਤਾ ਦੀ ਇਹ ਸਰੂਪ ਦੇ ਥੱਲੋਂ ਪੇਟੀਆਂ ਮਿਲੀਆਂ ਨੇ। ਬੜੀ ਸ਼ਰਮਨਾਕ ਗੱਲ ਜਿਹੜੀ ਕੀ ਹੈ ਸਾਹਮਣੇ ਆਈ ਹੈ। ਹੁਣ ਲਗਾਤਾਰ ਮਹੱਲੇਦਾਰ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇੰਸਪੈਕਟਰ ਦੇ ਨਾਲ ਗੱਲਬਾਤ ਵੀ ਸੁਣਾਈ ਤੁਹਾਨੂੰ, ਅਲੋਟਡ ਹੋਇਆ ਹੋਇਆ ਕਿ ਐਕਸਾਈਜ਼ ਡਿਪਾਰਟਮੈਂਟ ਨੂੰ ਇੰਨਾ ਨਹੀਂ ਪਤਾ ਕਿ ਮਹੱਲੇ ਦੇ ਵਿੱਚ ਹੀ ਠੇਕਾ ਖੋਲ੍ਹ ਦਿੱਤਾ ਜਾਂਦਾ। ਤਾਂ ਹੀ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਕਾਰਵਾਈ ਹੋਈ ਸੀਗੀ, ਤਾਂ ਹੀ ਈਡੀ ਨੇ ਰੇਡ ਮਾਰੀ ਸੀਗੀ। ਕੀ ਇਹ ਸਭ ਕੁਝ ਸੱਚਾਈ ਦਿਖਾਈ ਦੇ ਰਿਹਾ ਕਿ ਹੁਣ ਪੰਜਾਬ ਦੇ ਵਿੱਚ ਇਹ ਕੁਝ ਚੱਲੇਗਾ? ਨਸ਼ਾ ਵਿਰੁੱਧ ਦਾ ਮੁਹਿੰਮ ਚਲਾਈ ਹੋਈ ਹੈ, ਕੀ ਇਹ ਨਸ਼ਾ ਨਹੀਂ? ਇਹ ਬੜਾ ਵੱਡਾ ਸਵਾਲ ਇੱਥੇ ਉੱਠਦਾ। ਤੁ- ਤੁਸੀਂ ਜਨਤਾ ਹੋ, ਤੁਸੀਂ ਇਸ ਇੱਥੇ ਫੈਸਲਾ ਜ਼ਰੂਰ ਕਰਨਾ ਵਾ। ਜੁੜੇ ਹੋ Ludhiana Live ਦੇ ਨਾਲ। ਹਾਂਜੀ ਨਾਲ ਯੂਮ ਰਿਪੋਰਟ, ਧੰਨਵਾਦ।